ਪੰਚੀ ਜੀ ਦੇ ਕੰਮਾਂ ਨੂੰ ਭਾਵੇਂ ਸਤਿ ਸ਼੍ਰੀ ਅਕਾਲ ਕਰੋ ਚਲੋ ਬਾਤ ਕਰਦੇ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਲੋਹਾ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਕਾਰੇਗ ਜਾਵੇ ਨਿਹਾਲ ਹੋ ਜਾਵੇ ਫਤਿਹ ਪਾਵੇ ਸਤਿਨਾਮ ਵਾਹਿਗੁਰੂ ਅਕੀਰ ਕਾਰੇਗ ਜਾਵੇ ਨਿਹਾਲ ਹੋ ਜਾਵੇ ਸ਼ੀਤਾਂ ਨੂੰ ਪਾਵੇ ਨਿਹਾਲ ਹੋ ਜਾਵੇ ਸਤਿਨਾਮ ਵਾਹਿਗੁਰੂ

ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਸਤ ਨਾਮ ਵਾਹਿਗੁਰੂ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਸਤ ਨਾਮ

ਸਤ ਜੀ ਰਾਮ ਬਾਹੇ ਗੁਰੂ ਸਤ ਨਾਮ ਬਾਹੇ ਗੁਰੂ ਸਤ ਨਾਮ ਬਾਹੇ ਗੁਰੂ ਸਤ ਨਾਮ ਬਾਹੇ ਗੁਰੂ ਸਤ ਜੀ ਜਕਰੇ ਜੀ ਆਵੇ ਨਿਹਾਲ ਹੋ ਜਾਵੇ ਫਤਿਹ ਪਾਵੇ ਸਤ ਸ੍ਰੀ ਅਕਾਲ ਅੱਜ ਕੇ ਜਕਰੇ ਇਕ ਜਾਵੇ ਨਿਹਾਲ ਹੋ ਜਾਵੇ ਸ਼ੀਦਾਂ ਨੂੰ ਪਾਵੇ ਨਿਹਾਲ ਹੋ ਜਾਵੇ ਸਤ ਸ੍ਰੀ ਅਕਾਲ ਕੇਜਕਾਰ ਆ ਗਿਆ ਨਾਲੋ ਸ੍ਰੀ ਸ਼ਰਧਾ ਕਲਗੀ ਤਰ ਪਾ ਛਾੜੂ ਪਾਵੇ ਨਾਲ ਹੋ ਜਾਵੇ ਬੋਲੇ ਗੁਰੂ ਆਖਾਰ ਰਾਜ ਕੇ ਜਕਾਰੇ ਕੀ ਆਵੇ ਨਿਹਾਲ ਹੋ ਜਾਵੇ ਖਾਲਸੇ ਦਾ ਰਾਜ ਹੋ ਜਾਵੇ ਸਤਿ ਸ੍ਰੀ ਅਕਾਲ ਇੱਕ ਨਾਮ ਵੱਡੀ ਜੀ ਫੋਟੋ ਲੈਣੀ ਜੋ ਬਾਦੋ ਜੀ ਦੇਖਣਾ ਕਲੰਪ ਬਣਾਉਣ ਲੈ ਆਪੋ ਪਰ ਬਾਦ ਕੇ ਟਕਾਰੇਕ ਜਾਵੇ ਨਿਆਲ ਹੋ ਜਾਵੇ ਸ਼ਹੀਦ ਬਾਬਾ ਗੁਰਬਜਨ ਸਿੰਘ ਮਾਨੋ ਚਾਲ ਸਾਹਿਬ ਜੀ ਨੂੰ ਪਾਵੇ ਨਿਆਲ ਹੋ ਜਾਵੇ ਮਹਾਨ ਸੂਰਮੇ ਯੋਧੇ ਜਰਨਲ ਜੰਗੀ ਜਰਨਲ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਮਹਾਰਾਜ ਬਾਬਾ ਗੁਰਵਚਨ ਸਿੰਘ ਜੀ ਮਾਨੋਚਾਲ ਤੇ ਨਾਂ ਦੇ ਪੁੱਤ ਜੀ ਭਾਈ ਸਾਹਿਬ ਭਾਈ ਗੁਰਵਿੰਦਰ ਸਿੰਘ ਜੀ ਆਪ ਜੀ ਨੇ ਕਿਰਪਾ ਕਰਨੀ ਮਹਾਰਾਜ ਜੀ ਉਹ ਤਿਆਰ ਵਰ ਤਿਆਰ ਮਨ ਬਾਣੀ ਕਰਕੇ ਤਿਆਰ ਵਰ ਤੈ ਰੂਚੇ ਸੁਚੇ ਜੀਵਨ ਬਖਸ਼ ਕਰਨੇ ਕੜਦੀਆਂ ਕਲਾ ਕਰਨੀਆਂ ਕਿਰਪਾ ਕਰਨੀ ਤਿਆਰ ਵਰ ਤਿਆਰ ਮਹਾਰਾਜ ਸੱਚੇ ਪਾਤਸ਼ਾਹ ਜੀ ਉਹ ਗੁਰਸਿੱਖੀ ਗੁਰਸਿੱਖੀ ਕੇਸਾਂ ਸਵਾਸਣਾਂ ਦੇ ਦਾਤਾਂ ਅੰਮ੍ਰਿਤ ਵੇਲੇ ਦੀਆਂ ਦਾਤਾਂ ਮਾਤੋਵਤ ਗੁਰਬਾਣੀ ਨਾਲ ਪਿਆਰ ਗੁਰਮੁਖ ਨਾਮ ਨੰਨਾਂ ਦੀਆਂ ਦਾਤਾਂ ਬਿਸਮਿਲਲਾ ਰਹਿਮਨ ਰਹਿਮ Thank okay.